ਤੁਸੀਂ ਦੇਖ ਰਹੇ ਹੋ Border Bhatti News, ਮੈਂ ਮੋਰਾ ਭੱਟੀ। ਆਖਰ ਡੇਰਾ ਬਾਬਾ ਨਾਨਕ ਨਗਰ ਕੌਂਸਲ ਦੀਆਂ ਚੋਣਾਂ ਕਿਉਂ ਹੋਈਆਂ ਰੱਦ? ਸਾਡੇ ਨਾਲ ਇਸ ਵੇਲੇ ਜੁੜੇ ਨੇ ਵੱਖ-ਵੱਖ ਨੁਮਾਇੰਦੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ, ਚੋਣਾਂ ਕਿਉਂ ਰੱਦ ਹੋਈਆਂ।
ਤਿੰਨ ਚਾਰ ਬੰਦੇ ਪਾਵਾਂਗੇ।
ਹਾਂਜੀ ਪ੍ਰਧਾਨ ਜੀ, ਜਿਹੜੀਆਂ ਡੇਰਾ ਬਾਬਾ ਨਾਨਕ ਨਗਰ ਕੌਂਸਲ ਦਾ ਜਿਹੜੇ ਅੱਗੇ ਚੋਣਾਂ ਮੁਲਤਵੀ ਹੋ ਗਈਆਂ ਨੇ, ਉਸ ਬਾਰੇ 'ਚ।
ਦੇਖੋ, ਨਗਰ ਕੌਂਸਲ ਦੀ ਚੋਣਾਂ ਮੁਲਤਵੀ ਹੋਣ ਦੇ ਪਿੱਛੇ ਸਭ ਤੋਂ ਵੱਡਾ ਕਾਰਨ ਤੇ ਮੈਂ ਸਰਕਾਰ ਦੀ ਮਨਸ਼ਾ ਸਮਝਦਾ ਕਿ ਸਰਕਾਰ ਇਲੈਕਸ਼ਨ ਕਰਾਉਣਾ ਨਹੀਂ ਚਾਹੁੰਦੀ, ਖਾਸ ਕਰਕੇ ਸਾਡੀ ਡੇਰਾ ਬਾਬਾ ਨਾਨਕ ਦੇ ਲੀਡਰ, ਕਿਉਂਕਿ 2022 ਦੇ ਵਿੱਚ ਇੱਕ ਵਾਰਡਬੰਦੀ ਕੀਤੀ ਗਈ ਸੀ ਆਮ ਪਾਰਟੀ ਦੇ ਲੀਡਰਾਂ ਕਾਰਕੁਨਾਂ ਵੱਲੋਂ ਆਪਣੇ ਢੰਗ ਨਾਲ, ਮਨਮਾਨੇ ਢੰਗ ਨਾਲ, ਜਦੋਂ ਕਿ 2021 ਦੇ ਵਿੱਚ ਪੰਜ ਪਿੰਡ ਡੇਰਾ ਬਾਬਾ ਨਾਨਕ ਦੀ ਹਦੂਦ 'ਚ ਸ਼ਾਮਲ ਕਰ ਲਏ ਗਏ ਸੀ ਔਰ ਉਹਦਾ ਨੋਟੀਫਿਕੇਸ਼ਨ ਵੀ ਜਾਰੀ ਹੋ ਗਿਆ ਸੀ। ਉਸ ਦੇ ਬਾਵਜੂਦ ਉਸ ਨੂੰ ਜਾਣਦੇ ਬੁੱਝਦੇ ਹੋਏ ਵੀ ਆਮ ਪਾਰਟੀ ਦੇ ਕਾਰਜਕਰਨਾਂ ਨੇ ਆਪਣੀ ਸਰਕਾਰ ਬਣਨ ਤੋਂ ਬਾਅਦ ਇੱਕ ਗੈਰ ਸੰਵਿਧਾਨਿਕ ਆਪਣੇ ਢੰਗ ਦੀ ਵਾਰਡਬੰਦੀ ਕੀਤੀ, ਜਿਸ ਵਿੱਚ ਕੋਈ ਮੁਹੱਲਾ ਕਿਤੇ ਚਲਾ ਗਿਆ, ਆਪਣੇ ਮਨਪਸੰਦ ਦੀਆਂ ਵੋਟਾਂ ਕਿਸੇ ਪਾਸੇ ਪਾ ਲਈਆਂ, ਦੂਸਰੀਆਂ ਵੋਟਾਂ ਕਿਤੇ ਹੋਰ ਧੱਕਤੀਆਂ। ਵੋਟਰ ਬਹੁਤ ਜ਼ਿਆਦਾ ਪਰੇਸ਼ਾਨ ਸੀ ਕਿ ਕਿੱਥੇ ਕਿਸ ਵਾਰਡ 'ਚ ਆ ਮੈਂ। ਉਸ ਸੰਬੰਧੀ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਰਿਟ ਪਟੀਸ਼ਨ ਮਾਨਯੋਗ ਹਾਈ ਕੋਰਟ 'ਚ ਪਾਈ ਗਈ। ਮਾਨਯੋਗ ਹਾਈ ਕੋਰਟ ਨੇ ਉਸ ਪਟੀਸ਼ਨ ਨੂੰ ਜਾਇਜ਼ ਮੰਨਦਿਆਂ ਆਮ ਪਾਰਟੀ ਵੱਲੋਂ ਕੀਤੀ ਗਈ ਗੈਰ ਕਾਨੂੰਨੀ ਵਾਰਡਬੰਦੀ ਨੂੰ ਰੱਦ ਕਰ ਦਿੱਤਾ ਔਰ ਪੰਜਾਬ ਸਰਕਾਰ ਇਸ ਗਲਤ ਵਾਰਡਬੰਦੀ ਨੂੰ ਸਹੀ ਠਹਿਰਾਉਣ ਦੇ ਲਈ ਮਾਨਯੋਗ ਸੁਪਰੀਮ ਕੋਰਟ 'ਚ ਅਪੀਲ ਕਰਦੀ ਹੈ ਔਰ ਅਪੀਲ ਅੱਜ ਵੀ ਪੈਂਡਿੰਗ ਹੈ ਔਰ ਮੈਂ ਸਮਝਦਾ ਵੀ ਉਹਦੇ ਕਰਕੇ ਇਲੈਕਸ਼ਨ ਨਹੀਂ ਹੋ ਪਾਈ। ਜੇ ਸਰਕਾਰ ਦੀ ਮਨਸ਼ਾ ਹੋਵੇ, ਜੇ ਲੋਕਲ ਕਾਰਜਕਰਨਾਂ ਦੀ ਮਨਸ਼ਾ ਹੋਵੇ ਇਲੈਕਸ਼ਨ ਲੜਨ ਦੀ, ਤੇ ਪੰਜਾਬ ਸਰਕਾਰ ਜਾ ਕੇ ਉੱਥੋਂ ਸੁਪਰੀਮ ਕੋਰਟ 'ਚ ਆਪਣੀ ਅਪੀਲ ਚੁੱਕ ਲੇ ਔਰ ਡੇਰਾ ਬਾਬਾ ਨਾਨਕ ਦੀ ਨਗਰ ਕੌਂਸਲ ਦੀਆਂ ਚੋਣਾਂ ਦਾ ਰਸਤਾ ਸਾਫ਼ ਹੁੰਦਾ ਔਰ ਡੇਰਾ ਬਾਬਾ ਨਾਨਕ ਨੂੰ ਨਵੇਂ ਕਾਉਂਸਲਰ ਔਰ ਨਵੀਂ ਨਗਰ ਕੌਂਸਲ ਸ਼ਹਿਰ ਦੇ ਵਿਕਾਸ ਲਈ ਮਿਲ ਸਕਦੀ।
ਇਹ ਜਿਹੜੇ ਜੀ ਡੇਰਾ ਬਾਬਾ ਨਾਨਕ ਦੀਆਂ ਨਗਰ ਕੌਂਸਲ ਚੋਣਾਂ ਜਿਹੜੀਆਂ ਰੱਦ ਹੋਈਆਂ ਜੀ, ਉਸ ਬਾਰੇ ਜੀ।
ਇਹ ਸਭ ਤੋਂ ਵੱਡੀ ਤੇ ਮੈਂ ਇਸ ਸਰਕਾਰ ਦੀ ਨਲਾਇਕੀ ਤੇ ਫੇਲਿਅਰ ਗਿਣਾਂਗਾ, ਜਿਹੜੀਆਂ ਇਹ ਚੋਣਾਂ ਨਹੀਂ ਕਰਵਾ ਸਕੇ, ਕਿਉਂਕਿ ਇਹਦੇ ਵਿੱਚ ਜੋ ਵਾਰਡਬੰਦੀ 2021 ਦੇ ਵਿੱਚ, ਇਹ 2021 ਦੇ ਵਿੱਚ ਸਾਡੀ, ਮਤਲਬ ਵੀ ਅਸੀਂ ਕਰਵਾਈ ਗਈ ਸੀ ਕਾਂਗਰਸ ਗਵਰਨਮੈਂਟ ਦੇ ਟਾਈਮ ਤੇ, ਔਰ ਉਹਦੇ ਖਿਲਾਫ ਇਹਨਾਂ ਨੇ 23 ਦੇ ਵਿੱਚ ਫਿਰ ਜਿਹੜੀ ਬਿਲਕੁਲ ਜਿਹੜੀ ਗੈਰ ਕਾਨੂੰਨੀ ਸੀਗੀ, ਇੱਕ ਵਾਰਡਬੰਦੀ ਦੁਬਾਰਾ ਕਰ ਦਿੱਤੀ। ਔਰ ਜਿਹਦੀ ਇਹਨਾਂ ਨੇ ਵਾਰਡਬੰਦੀ ਦੇ ਵਿੱਚ ਵੋਟਾਂ ਬਣਾ ਕੇ, ਵਾਰਡਬੰਦੀ 23 ਦੇ ਵਿੱਚ ਨਵੀਆਂ ਵਾਰਡਬੰਦੀ ਬਣਾ ਕੇ ਵੋਟਾਂ ਭੇਜ ਦਿੱਤੀਆਂ, ਜੋ ਕਿ ਸਰਕਾਰ ਹਾਈ ਕੋਰਟ ਵੱਲੋਂ ਵੀ ਉਹ ਰਿਜੈਕਟ ਹੋ ਗਈਆਂ ਸੀ ਤੇ ਸਰਕਾਰ ਨੇ ਵੀ ਉਹ ਨਹੀਂ ਮੰਨੀਆਂ ਤੇ ਦੁਬਾਰਾ ਉਹਨਾਂ ਨੂੰ ਇਹਦੀਆਂ ਵੋਟਾਂ ਨੂੰ ਸੁਧਾਈ ਕਰਨ ਵਾਸਤੇ ਭੇਜ ਦਿੱਤਾ। ਫਿਰ ਇਹਨਾਂ ਕੋਲੋਂ ਉਸ ਵੋਟਾਂ ਦੀ ਸੁਧਾਈ ਟਾਈਮ ਸਿਰ ਹੋ ਹੀ ਨਹੀਂ ਸਕੀ।
12 ਤਰੀਕ ਨੂੰ ਅਜੇ ਪ੍ਰਿੰਟਿੰਗ ਹੋਣੀ ਆ ਜਿਹੜੀਆਂ ਵੋਟਾਂ ਦੀ, ਐਡੀ ਨਲਾਇਕੀ ਹੈ ਸਰਕਾਰ ਦੀ। ਅਜੇ 12 ਤਰੀਕ ਨੂੰ ਪ੍ਰਿੰਟ ਹੋ ਰਹੀਆਂ ਵੋਟਾਂ, ਜਿਹੜੀ ਛਪਾਈ ਹੋਣੀ ਆ, ਤੇ 12 ਤਰੀਕ ਤੇ ਆਖਰੀ ਡੇਟ ਆ। ਔਰ ਇਹ ਮੈਂ ਕਹਾਂਗਾ ਵੀ ਸਭ ਤੋਂ ਵੱਡੀ ਨਲਾਇਕੀ ਇਸ ਗੌਰਮੈਂਟ ਦੀ ਕਿ ਜਿਹੜੀ ਆਪਣੇ ਟਾਈਮ ਤੇ ਇਸ ਵਾਰਡਬੰਦੀ ਦਾ ਪ੍ਰੋਸੈਸ ਹੀ ਕੰਪਲੀਟ ਨਹੀਂ ਕਰ ਸਕੀ। ਇਹਦੇ ਕਾਰਨ ਜਿਹੜੀਆਂ ਵੋਟਾਂ ਨਹੀਂ ਹੋਈਆਂ ਔਰ ਸ਼ਹਿਰ ਨੂੰ ਇਸ ਨੂੰ ਬਹੁਤ ਇਸ ਚੀਜ਼ ਦਾ ਨੁਕਸਾਨ ਹੈ, ਕਿਉਂਕਿ ਵਿਕਾਸ ਦੇ ਕੰਮ ਰੁਕਦੇ ਨੇ, ਸਾਰਾ ਕੁਝ ਰੁਕਦਾ, ਚਾਹੇ ਕਮੇਟੀ ਕਿਸੇ ਦੇ ਵੀ ਬਣਦੀ, ਉਹ ਤੇ ਇਲੈਕਸ਼ਨ ਲੋਕਾਂ ਨੇ ਲੜਨੀ ਸੀਗੀ। ਪਰ ਇਹਨਾਂ ਦੀ ਸਭ ਤੋਂ ਵੱਡੀ ਨਲਾਇਕੀ ਹੈ ਇਸ ਗੌਰਮੈਂਟ ਦੀ, ਜਿਸ 'ਚ ਇਹਨਾਂ ਤੋਂ ਸਮਝ ਲਓ ਵੀ ਇੱਕ ਅਣਜਾਣ ਪੁਣੇ ਜਿਨ੍ਹਾਂ ਨੂੰ ਨੌਲੇਜ ਹੀ ਨਹੀਂ ਲੱਗਦੀ, ਤੇ ਉਸ ਕਰਕੇ ਇਹਨਾਂ ਦੀ ਕਮੇਟੀ ਦੀ ਇਲੈਕਸ਼ਨ ਜਿਹੜੀ ਡਿਲੇ ਹੋ ਗਈ ਹੈ।
ਭਗੌੜਾ ਦਾ ਮਾਂ ਵੀ ਭਗੌੜੀ ਆ, ਭੈਣ ਵੀ ਭਗੌੜੀ ਹੈ, ਪਿਓ ਅੰਦਰ ਆ।
ਨਹੀਂ, ਉਹ ਕਿਉਂ ਪੁੱਟੀ ਗਈ? ਪੋਸਟਮਾਸਟਰ ਸੀ?
ਨਹੀਂ, ਉਹ ਦੱਬ ਗਏ ਇੱਥੇ।
ਅੱਛਾ, ਤੈਨੂੰ ਦੱਸਿਆ ਨਹੀਂ?
ਨਹੀਂ, ਪੋਸਟਮਾਰਟਮ ਬਟਾਲੇ ਕਰਾਇਆ। ਲਾਸ਼ ਪੁੱਟੀ ਗਈ ਉਹ, ਮੈਂ ਇੱਥੇ ਲਾਸ਼ ਕੱਢੀ ਬਾਹਰ।
ਨਹੀਂ, ਸਾਡੀ ਡਿਊਟੀ ਲਾਈ ਪੁਲਿਸ ਨੇ ਲਾਈ।
ਹੋਈ ਆ। ਰਜੇਸ਼ ਕੁਮਾਰ ਜਿਹੜੇ ਹੈਗੇ ਆ ਡੇਰਾ ਬਾਬਾ ਨਾਨਕ ਦੇ, ਉਹਨਾਂ ਨੇ ਨਾ ਹਾਈ ਕੋਰਟ 'ਚ ਇੱਕ ਪਟੀਸ਼ਨ ਪਾਈ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਿਹੜੀ ਨਗਰ ਕੌਂਸਲ ਦੀ 2021 ਦੀ ਵਾਰਡਬੰਦੀ ਆ, ਉਹ ਵੈਲਿਡ ਸਮਝੀ ਜਾਏ। ਸਰਕਾਰ ਨੇ ਉਹਦੇ ਦੌਰਾਨ ਜਿਹੜਾ 2023 ਦਾ ਪ੍ਰੋਸੈਸ ਕੰਪਲੀਟ ਕਰ ਲਿਆ, ਉਹਦੀ ਵੋਟਰ ਲਿਸਟਾਂ ਵੀ ਫਾਈਨਲ ਹੋ ਗਈਆਂ ਸੀ, ਪਰ ਬਾਅਦ ਵਿੱਚ ਆਪਾਂ ਉਹ ਕੇਸ ਜਿਹੜਾ ਸਾਡੇ ਖਿਲਾਫ ਹੋ ਗਿਆ ਸੀ, ਜਿਹਦੇ ਖਿਲਾਫ ਸੈਕਟਰੀ ਲੋਕਲ ਗੌਰਮੈਂਟ ਨੇ ਅਪੀਲ ਜਿਹੜੀ ਹੈ ਸੁਪਰੀਮ ਕੋਰਟ 'ਚ ਪਾਈ ਸੀ। ਸੁਪਰੀਮ ਕੋਰਟ ਦੇ ਅਪੀਲ ਦੇ ਮੁਤਾਬਕ ਜਿਹੜੀ 13 ਮਾਰਚ ਡੇਟ ਪਈ ਹੋਈ ਆ। ਉਸ ਤੋਂ ਬਾਅਦ ਜਿਹੜੀ ਸਰਕਾਰ ਨੇ ਜਿਹੜਾ ਨੋਟੀਫਿਕੇਸ਼ਨ ਕੀਤਾ ਸੀ, ਉਹਦੇ ਵਿੱਚ ਨਗਰ ਕੌਂਸਲ ਨੂੰ ਨਵਾਂ ਨੋਟੀਫਿਕੇਸ਼ਨ ਆਇਆ ਸੀ ਓਨਲੀ ਫਾਰ ਸਪੈਸ਼ਲ ਡੇਰਾ ਬਾਬਾ ਨਾਨਕ, ਜਿਹਦੇ ਵਿੱਚ ਲਿਖਿਆ ਸੀ ਕਿ 12 ਤਰੀਕ ਤੱਕ ਵੋਟਰ ਲਿਸਟ ਫਾਈਨਲ ਕਰਕੇ 2021 ਦੇ ਮੁਤਾਬਕ ਇਲੈਕਸ਼ਨ ਕਰਾਇਆ ਜਾਏ। ਪਰ ਹੁਣ ਨਗਰ ਕੌਂਸਲ ਨੂੰ 21 ਦੇ ਮੁਤਾਬਕ ਕਿੱਦਾਂ ਕਰਾਏਗੀ, ਜਦੋਂ ਉਹਨਾਂ ਨੇ 9 ਤੋਂ 12 ਨੋਮੀਨੇਸ਼ਨ ਦੀ ਡੇਟ ਰੱਖੀ ਆ ਤੇ 12 ਨੂੰ ਸਾਡੀ ਲਿਸਟ ਫਾਈਨਲ ਹੋਣੀ ਆ? ਇਸ ਕਰਕੇ ਹੁਣ ਸੁਪਰੀਮ ਕੋਰਟ ਦੇ ਆਰਡਰਾਂ ਦੀ ਹੀ ਉਡੀਕ ਕੀਤੀ ਜਾਏਗੀ, ਉਸ ਤੋਂ ਬਾਅਦ ਹੀ ਡਿਸੀਜਨ ਹੋਏਗਾ, ਉਸ ਤੋਂ ਬਾਅਦ ਹੀ ਪੋਸੀਬਲ ਹੈ ਜੀ। ਪਰ ਜੇ ਉਹ 21 ਦੇ ਵੈਲਿਡ ਮੰਨਦੇ ਆ ਕਿ 12 ਨੂੰ ਫਿਰ ਮਹੀਨੇ ਬਾਅਦ ਕਰਨ, ਤਾਂ ਫਿਰ ਆਪਾਂ ਕਹਿ ਨਹੀਂ ਸਕਦੇ ਕੁਛ। ਤੇਰਾ ਬਈ ਅਗਲੇ ਨੇ ਐਕਸੈਪਟ ਕਰ ਲਈ ਨਾ 21 ਹਾਈ ਕੋਰਟ ਦੀ ਕੁਐਸ਼, ਜੇ ਹਾਈ ਕੋਰਟ ਦੇ ਮੁਤਾਬਕ 21 ਨੂੰ ਦੁਬਾਰਾ ਕਰਵਾ ਦਿੰਦੇ ਆ ਤੇ ਉਹ ਸੁਪਰੀਮ ਕੋਰਟ 'ਚ ਬਿਆਨ ਦੇ ਦੇਣਗੇ ਕਿ ਆਪਾਂ ਹਾਈ ਕੋਰਟ ਦੇ ਆਰਡਰਾਂ ਦਾ ਹੁਕਮ ਕਰ ਲਿਆ ਤੇ ਕੇਸ ਸਹੀ ਦਾ ਖਤਮ ਹੋ ਜਾਏਗਾ। ਉਹ ਤੇ ਗੌਰਮੈਂਟ ਹੀ ਡਿਸਾਈਡ ਕਰੇਗੀ। ਇਲੈਕਸ਼ਨ ਡੇਰਾ ਬਾਬਾ ਨਾਨਕ ਕੈਂਸਲ ਹੋਈ ਹੈ, ਇੱਕ ਗੋਬਿੰਦਗੜ੍ਹ 26 ਨੰਬਰ ਵਾਰਡ ਕੈਂਸਲ ਹੋਇਆ।